मैडम डीसीजी एसएसपी साहब ਤੇ ਸਾਰੇ ਸਾਡੇ ਅਧਿਕਾਰੀ ਅੱਜ ਇੱਥੇ ਹਾਜ਼ਰ ਨੇ ਸੋ ਅੱਜ ਜਿਸ ਗੱਲ ਦੇ ਲਈ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜੋ ਮਾਈਨਿੰਗ ਦਾ ਹੈ ਰੇਤਾ ਤੇ ਬਜਰੀ ਦੋ ਚੀਜ਼ਾਂ ਦੀ ਆਪਣੇ ਮਾਈਨਿੰਗ ਜਿਹੜੀ ਅੱਜ ਤੱਕ ਹੁੰਦੀ ਸੀ वैसे ਤਾਂ माइनिंग ਆਪਾਂ ਸ਼ੁਰੂ ਤੋਂ ਹੀ ਕਰਦੇ ਆਂ ਆਜ਼ਾਦੀ ਤੋਂ ਪਹਿਲਾਂ ਵੀ ਤੇ ਆਜ਼ਾਦੀ ਤੋਂ ਬਾਅਦ ਵੀ ਆਜ਼ਾਦੀ ਤੋਂ ਪਹਿਲਾਂ ਪੰਜਾਬ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਉਹ ਸਭ ਤੋਂ ਵੱਡਾ ਯੋਗਦਾਨ ਸੀ ਤੇ ਆਜ਼ਾਦੀ ਤੋਂ ਬਾਅਦ ਜੋ ਮਾਈਨਿੰਗ ਇੱਕ ਤੇ ਮਾਈਨਿੰਗ ਧਰਤੀ ਦੇ ਹੇਠਾਂ ਹੁੰਦੀ ਹੈ ਇੱਕ ਧਰਤੀ ਦੇ ਉੱਪਰ ਹੁੰਦੀ ਹੈ ਸੋ ਪੰਜਾਬ ਦੇ ਲੋਕਾਂ ਨੇ ਧਰਤੀ ਦੇ ਉੱਪਰ ਮਾਈਨਿੰਗ ਕੀਤੀ ਸੀ ਆਜ਼ਾਦੀ ਤੋਂ ਬਾਅਦ ਦੇਸ਼ ਦੇ ਵਿੱਚ ਅਨਾਜ ਦੀ ਕਮੀ ਸੀ ਸਾਡੇ ਪ੍ਰਧਾਨ ਮੰਤਰੀ ਜੀ ਦੂਜੇ ਦੇਸ਼ਾਂ ਤੋਂ ਅਨਾਜ ਆਧਾਰ ਮੰਗਦੇ ਸੀ ਤਾਂ ਉਸ ਸਮੇਂ ਪੰਜਾਬ ਦੇ ਲੋਕਾਂ ਨੇ ਧਰਤੀ ਦੇ ਉੱਪਰ ਮਾਈਨਿੰਗ ਕੀਤੀ ਤੇ ਪੂਰੇ ਪੰਜਾਬ ਦਾ ਨਹੀਂ ਪੂਰੇ ਦੇਸ਼ ਦਾ ਢਿੱਡ ਭਰਿਆ ਸੋ ਮਾਈਨਿੰਗ ਤਾਂ ਸਾਡੀ ਚੱਲ ਹੀ ਰਹੀ ਸੀ ਪਰ ਹੁਣ ਬੜੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਮਾਈਨਿੰਗ ਦੇ ਖੇਤਰ ਦੇ ਵਿੱਚ ਵੀ ਅੱਗੇ ਵਧ ਰਹੀਆਂ ਤੇ ਖਾਸ ਕਰਕੇ ਇਸ ਏਰੀਏ ਦੇ ਵਿੱਚ ਫਾਜਲਕਾ ਮੁਕਸਰ ਜ਼ਿਲ੍ਹਿਆਂ ਦੇ ਵਿੱਚ ਤਿੰਨ ਬਲਾਕ ਨੇ ਜਿਹੜੇ ਉੱਥੇ ਪੋਟਾਸ਼ ਮਿਲੀ ਹੈ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਦੇਸ਼ ਦੇ ਵਿੱਚ ਕਿਤੇ ਅਵੇਲੇਬਲ ਨਹੀਂ ਹੈ ਸਾਰਾ ਹੀ ਇੰਪੋਰਟ ਹੁੰਦਾ ਹੈ ਅਲੱਗ-ਅਲੱਗ ਦੇਸ਼ਾਂ ਤੋਂ ਕਰੀਬ 8-10 ਦੇਸ਼ਾਂ ਤੋਂ 50 ਲੱਖ ਟਨ ਦੇ ਲਵੇ ਇਹ ਹਰ ਸਾਲ ਇੰਪੋਰਟ ਹੁੰਦਾ ਤੇ ਪोटाश ਫਰਟੀਲਾਈਜ਼ਰ ਦੇ ਲਈ ਤੇ ਹੋਰ ਜਿਸ ਤਾ ਫੀਡ ਦੇ ਵਿੱਚ ਵੀ ਸੋਪ ਇਸ ਤਰ੍ਹਾਂ ਕਈ ਉਹਨਾਂ ਦੇ ਵਿੱਚ ਇਹ ਪੋਟਾਸ਼ ਜਿਹੜਾ ਵਰਤਿਆ ਜਾਂਦਾ ਪਰ ਸਾਰਾ ਇਹ ਜਿਹੜਾ ਇੰਪੋਰਟ ਹੁੰਦਾ ਸੀ ਹੁਣ ਜਿਹੜੇ ਤਿੰਨ ਬਲਾਕ ਇੱਥੇ ਇੱਕ ਤੇ ਕਬਰਵਾਲਾ ਦੂਜਾ ਸ਼ੇਰਗੜ੍ਹ ਸ਼ੇਰ ਵਾਲਾ ਤੇ ਰਾਮਸਰਾ ਤੇ ਤੀਸਰਾ ਬਲਾਕ ਹੈ ਜਿਹੜਾ ਉਹ ਸ਼ੇਰਗੜ੍ਹ ਤੇ ਢਾਲਮੀਆਂ ਖੇੜਾ ਇਹ ਤਿੰਨ ਬਲਾਕਾਂ ਦੇ ਵਿੱਚ ਪੋਟਾਸ਼ ਦੇ ਭੰਡਾਰ ਮਿਲੇ ਆ ਤੇ ਇਹ ਭੰਡਾਰ ਜਿਹੜੇ ਮਿਲੇ ਇਹਦੀ ਜਾਣਕਾਰੀ ਬਹੁਤ ਪਹਿਲਾਂ ਹੋ ਗਈ ਸੀ ਤੇ 2017 ਤੋਂ 21 ਤੱਕ ਕੋਈ ਥੋੜੇ ਬਹੁਤ ਸਰਵੇ ਹੋਏ ਸੀ ਪਰ ਉਹ ਅੱਗੇ ਨਹੀਂ ਵੱਧ ਸਕੀ ਸੀਗਾ ਤੇ ਸਾਡੀ ਸਰਕਾਰੋਂ ਤੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਕਿਉਂਕਿ ਅਸੀਂ ਹਰ ਪਾਸੇ ਧਿਆਨ ਦਿੱਤਾ ਤੇ ਮਾਈਨਿੰਗ ਡਿਪਾਰਟਮੈਂਟ ਨੇ ਉਦੋਂ ਤੋਂ ਹੀ ਇਸ ਤੇ ਕੰਮ ਕਰਨਾ ਸ਼ੁਰੂ ਕੀਤਾ ਤੇ ਜੀਓਲੋਜੀਕਲ ਸਰਵੇ ਆਫ ਇੰਡੀਆ ਇਹਨਾਂ ਦੇ ਰਾਹੀਂ ਸਾਰੇ ਸਰਵੇ ਹੋਏ ਜੀ 4 ਸਰਵੇ ਨੇ ਉਹ ਇੱਥੇ ਤਿੰਨੇ ਬਲਾਕਾਂ ਦੇ ਵਿੱਚ ਉਹ ਸਰਵੇ ਕੀਤੇ ਗਏ ਆ ਤੇ ਉਹਨਾਂ ਸਰਬਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਹੈ ਕਿ ਵੱਡੇ ਭੰਡਾਰ ਜਿਹੜੇ ਆ ਉਹ ਇੱਥੇ ਮਿਲੇ ਤੇ ਰਾਜਸਥਾਨ ਦੇ ਅਡਜੋਇਨਿੰਗ ਰਾਜਸਥਾਨ ਦੇ ਵਿੱਚ ਵੀ ਮਿਲੇ ਆ ਉਹ ਰਾਜਸਥਾਨ ਦੇ ਨਾਲ ਹੀ ਲੱਗਦਾ ਏਰੀਆ ਕਿਉਂਕਿ ਹੱਦਾਂ ਤਾਂ ਆਪਾਂ ਲੋਕਾਂ ਨੇ ਬਣਾਈਆਂ ਨੇ ਭਾਰਤ ਪਾਕਿਸਤਾਨ ਬਣ ਗਿਆ ਪੰਜਾਬ ਬਣ ਗਿਆ ਰਾਜਸਥਾਨ ਬਣ ਗਿਆ ਹਰਿਆਣਾ ਬਣ ਗਿਆ ਪਰ ਕੁਦਰਤ ਨੇ ਤਾਂ ਸਭ ਇੱਕੋ ਹੀ ਕੀਤਾ ਹੈ ਉਹ ਰਾਜਸਥਾਨ ਵੱਲੋਂ ਚੱਲਿਆ ਆ ਰਿਹਾ ਸੀ ਤੇ ਸਾਡੇ ਇਸ ਏਰੀਏ ਦੇ ਵਿੱਚ ਕਿਉਂਕਿ ਐਡਜੋਇਨਿੰਗ ਰਾਜਸਥਾਨ ਦੇ ਹੈ ਇਹ ਰਾਜਸਥਾਨ ਦੇ ਵਿੱਚ ਆਕਸ਼ਨ ਵੀ ਹੋਈ ਹੈ। ਤੋਂ ਇਹ ਸਰਬਿਆਂ ਦੇ ਆਧਾਰ ਤੇ ਜੋ ਗੱਲ ਸਾਹਮਣੇ ਆਈ ਪਹਿਲਾਂ ਆਕਸ਼ਨ ਜੋ ਕਰਨੀ ਸੀ ਉਹ ਅਧਿਕਾਰ ਸਟੇਟ ਗਵਰਨਮੈਂਟ ਕੋਲੇ ਹੁੰਦਾ ਸੀ। ਪਰ 2023 ਦੇ ਵਿੱਚ ਇਹ ਅਧਿਕਾਰ ਹੈ ਜਿਹੜਾ ਉਹ ਕੇਂਦਰ ਸਰਕਾਰ ਕੋਲੇ ਹੈ। ਇਹਨਾਂ ਦੀ ਆਕਸ਼ਨ ਕੇਂਦਰ ਸਰਕਾਰ ਕਰੇਗੀ ਪਰ ਰਾਇਲਟੀ ਤੇ ਜੋ ਵੀ ਇਸ ਦਾ ਰਾਈਟ ਹੈ ਉਹ ਸਟੇਟ ਗਵਰਨਮੈਂਟ ਦਾ ਹੀ ਹੋਏਗਾ ਸੋ ਇਸ ਦੇ ਵਿੱਚ ਅਸੀਂ ਜਿਸ ਤਰ੍ਹਾਂ ਇੱਕ ਨੰਬਰ ਕਵਰ ਵਾਲਾ ਇਹਦੀ ਜਿਹੜਾ ਜੀਐਮਓ ਦਿੱਤਾ ਗਿਆ ਉੱਥੇ ਤੇ ਸਟੇਟ ਗਵਰਨਮੈਂਟ ਨੇ ਕੰਸੈਂਟ ਵੀ ਦੇ ਰੱਖੀ ਆ ਪਿਛਲੇ ਦਿਨੀ 19 ਜਨਵਰੀ ਨੂੰ ਉੜੀਸਾ ਦੇ ਵਿੱਚ ਇੱਕ ਮੀਟਿੰਗ ਹੋਈ ਸੀ ਜਿਹਦੇ ਵਿੱਚ ਸੈਂਟਰ ਦੇ ਵਜ਼ੀਰ ਜੀ ਕਿਸ਼ਨ ਰੈਡੀ ਜੀ ਉੱਥੋਂ ਦੇ ਸੈਕਟਰੀ ਕੰਤਾਰਾਓ ਜੀ ਮਾਈਨਿੰਗ ਸੈਕਟਰੀ ਜੋ ਹਿੰਦੁਸਤਾਨ ਦੇ ਹੈਗੇ ਨੇ ਤੇ ਵੱਖ-ਵੱਖ ਸਟੇਟਾਂ ਦੇ ਮਾਈਨਸ ਮਿਨਿਸਟਰ ਉੱਥੇ ਪਹੁੰਚੇ ਸੀ ਉੱਥੇ ਬੜੀ ਡਿਸਕਸ਼ਨ ਹੋਈ ਤਾਂ ਉੱਥੇ ਅਸੀਂ ਇਹ ਗੱਲ ਰੱਖੀ ਸੀ ਮੈਨੇ ਕਿ ਸਾਡਾ ਜੋ ਪੋਟਾਸ਼ ਦਾ ਹੈ ਇਸ ਗੱਲ ਨੂੰ ਰਾਜਸਥਾਨ ਦੇ ਨਾਲ ਹੀ ਆਕਸ਼ਨ ਕਰ ਦਿੱਤੀ ਜਾਵੇ ਜਾ ਇਸ ਨੂੰ ਜੀ 4 ਹੈ ਜਿਸ ਤਰ੍ਹਾਂ ਜੀ 3 ਸਰਵੇ ਹੋਣਾ ਹੈ ਜੀ 2 ਹੋਣਾ ਹੈ ਜੀ 1 ਹੋਣਾ ਹੈ ਤਾਂ ਇਹ ਸਾਡਾ ਛੇਤੀ ਹੈ ਉਹ ਕੀਤਾ ਜਾਵੇ ਤਾਂ ਉੱਥੇ ਇਹ ਗੱਲ ਸਾਹਮਣੇ ਆਈ ਸੀ ਕਿ ਇਹ 25 ਕੰਪਨੀਆਂ ਨੇ ਜਿਹੜੀਆਂ ਸਰਵੇ ਕਰਦੀਆਂ ਨੇ ਉਹ ਗਵਰਨਮੈਂਟ ਵੱਲੋਂ ਸਰਵੇ ਹੋਣਾ ਤਾਂ ਇਹ ਵੀ ਗੱਲ ਆ ਗਈ ਸੀ ਕਿ ਜੇ ਕਿਸੇ ਪ੍ਰਾਈਵੇਟ ਕੰਪਨੀ ਤੋਂ ਸਰਵੇ ਹੋਣਾ ਹੈ ਦੈਨ ਉਹ ਵੀ ਲੋਕ ਕਰਦੇ ਨੇ ਉਹ ਸੈਂਟਰ ਗਵਰਨਮੈਂਟ ਸੋ ਅਜਿੱਥੇ ਆਉਣ ਦਾ ਜਿਹੜਾ ਮਕਸਦ ਹੈ ਇੱਕ ਤਾਂ ਲੋਕਾਂ ਨੂੰ ਵੀ ਮਿਲਣ ਦਾ ਕਿਉਂਕਿ ਕਈ ਸ਼ੰਕੇ ਵੀ ਉਤਪੰਨ ਕੀਤੇ ਗਏ ਸੀ ਜੇ ਕਿਸੇ ਨੂੰ ਵੀ ਕੋਈ ਸ਼ੱਕ ਹੋ ਜਾਂਦਾ ਤਾਂ ਉਹਦਾ ਨਿਵਾਰਣ ਕਰਨਾ ਜਿਹੜਾ ਉਹ ਸਰਕਾਰ ਦੀ ਜ਼ਿੰਮੇਵਾਰੀ ਵੀ ਹੋ ਜਾਂਦੀ ਹੈ ਹੁਣ ਮੈਂ ਉੱਥੇ ਗਿਆ ਸੀ ਤਾਂ ਉੱਥੇ ਲੋਕਾਂ ਨੇ ਕਿਤੇ ਸ਼ੰਕਾ ਜਾਰੀ ਕੀਤੀ ਕਿ ਜ਼ਮੀਨ ਅਕਵਾਇਰ ਹੋਣੀ ਹੈ ਹੁਣ ਇਹਦੇ ਨਾਲ ਨਾ ਤਾਂ ਕੋਈ ਜ਼ਮੀਨ ਅਕਵਾਇਰ ਹੋਣੀ ਹੈ ਨਾ ਕੋਈ ਪੱਟ ਪਟਾਈ ਹੋਣੀ ਐ ਕਿਉਂਕਿ ਹੁਣ ਤਾਂ ਟੈਕਨੋਲੋਜੀ ਬੜੀ ਹੋ ਗਈ ਹੁਣ ਜੇ ਆਪਰੇਸ਼ਨ ਕਰਨਾ ਤਾਂ ਇੱਥੇ ਥੋੜੀ ਜੀ ਸੂਈ ਲਾ ਕੇ ਸਾਰੇ ਹੱਟ ਦਾ ਆਪਰੇਸ਼ਨ ਹੋ ਜਾਂਦਾ ਇਸੇ ਤਰ੍ਹਾਂ ਇਹ ਡ੍ਰਿਲ ਸਿਸਟਮ ਦੇ ਨਾਲ ਡ੍ਰਿਲ ਲਾ ਕੇ ਉਹਦੇ ਨਾਲ ਹੀ ਸਾਰਾ ਕੱਢਿਆ ਜਾਂਦਾ ਔਰ ਇਹ ਜੋ ਪੋਟਾਸ਼ ਦੇ ਭੰਡਾਰ ਨੇ ਧਰਤੀ ਤੋਂ 450 ਮੀਟਰ ਨੀਚੇ ਆ ਮਤਲਬ ਕਹਿੰਦਾ 1500 ਫੁੱਟ ਡੂੰਘੇ ਆ ਹੁਣ 1500 ਫੁੱਟ ਨਾਲ ਤੇ ਕੋਈ ਪਟਾਈ ਹੋ ਸਕਦੀ ਆ ਨਾ ਕੋਈ ਇਸ ਤਰ੍ਹਾਂ ਦੀ ਪੋਕਲੈਨ ਨਾ ਕੋਈ ਜੀਸੀਬੀ ਹੈ ਸੋ ਉਹ ਜਿਹੜੀ ਸ਼ੰਕਾ ਸੀ ਉਹ ਗਲਤ ਸੀ ਉਥੇ ਲੋਕਾਂ ਨੂੰ ਦੱਸਿਆ ਵੀ ਹੈ ਕਿ ਇਹ ਢਿਲ ਦੇ ਨਾਲ ਹੀ ਹੋਣਾ ਸਰ ਤਾਂ ਚਲੋ ਉਹਨਾਂ ਲੋਕਾਂ ਦੇ ਇਹ ਗੱਲ ਠੀਕ ਸਮਝ ਵੀ ਆਈ ਸੋ ਇਸ ਤੋਂ ਬਿਨਾ ਇਹ ਜੋ ਸਰਵੇ ਨੇ ਇਹ ਕੱਲੇ ਇਹ ਸਰਵੇ ਨਹੀਂ ਵੀ ਇਹ ਦੇਖ ਲੈ ਕੇ ਪਟਾਸ਼ਾ ਤੋਂ ਮਿਲ ਹੀ ਗਈ ਇਸ ਤੋਂ ਬਿਨਾ ਇਸ ਦੇ ਵਿੱਚ ਵੇਰਿਸ এনवायरमेंट ਦੇ ਸਮਾਜਿਕ ਸਾਇੰਟੀਫਿਕ ਇਧਾਸਪੈਕਟ ਕੀ ਨੇ ਇਹ ਵੀ ਸਰਵੇ ਦੇ ਵਿੱਚ ਸਾਰਾ ਸਟੱਡੀ ਕੀਤਾ ਜਾਂਦਾ ਹੈ ਕਿ ਇਸ ਦਾ ਕੀ ਪ੍ਰਭਾਵ ਹੋਣਾ ਹੈ ਕੀ ਹੋਣਾ ਸੋ ਇਹ ਜਿਹੜਾ एंपਾਇਰ এনवायरमेंट ਇੰਪੈਕਟ ਅਸੈਸਮੈਂਟ ਹੈ ਜਿਹੜਾ ਇਹ ਬਹੁਤ ਮੰਡੇਟਰੀ ਵੀ ਹੈ ਤੇ ਇਹ ਕੋਈ ਵੀ ਮਾਈਨਿੰਗ ਸਟਾਰਟ ਕਰਨ ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਮਾਈਨਿੰਗ ਇਹ ਕਿ ਫਿਊਚਰੇ ਦਾ ਕੀ ਇਫੈਕਟ ਹੋਣਾ ਹੈ ਇਹ ਸਾਰਾ ਸਟੱਡੀ ਪਹਿਲਾਂ ਹੀ ਹੁੰਦਾ ਹੈ ਸੋ ਉਹ ਸਾਰੇ ਵੀ ਜਿੰਨੇ ਵੀ ਇਹ ਆਸਪੈਕਟ ਹੈਗੇ ਨੇ ਸਾਰੇ ਵੀ ਸਟੱਡੀ ਉੱਥੇ ਕੀਤੇ ਜਾਣਗੇ ਤੇ ਇਸ ਤੋਂ ਬਿਨਾ ਜਿਹੜਾ ਹੈ ਇਹਦੇ ਤਿੰਨ ਜਿਹੜੇ ਬਲਾਕ ਸੀ ਇਹਨਾਂ ਨੂੰ ਉੱਥੇ ਅੱਠ ਡ੍ਰਿਲਾਂ ਦੇ ਰਾਹੀਂ ਇੱਥੇ ਪਹੁੰਚੇ ਆ ਪਰ ਇਸ ਤੋਂ ਬਿਨਾਂ ਇਸ ਦੇ ਸੱਜੇ ਖੱਬੇ ਜਿੱਥੇ ਵੀ ਕਿਤੇ ਹੋਰ ਉਮੀਦ ਹੈਗੀ ਹੈ ਮਤਲਬ ਇੱਕ ਸ਼ਮਤਾ ਹੈ ਜਿਹੜੀ ਇਹ ਹੋਰ ਵੀ ਵੱਧ ਸਕਦੀ ਹੈ ਇਸ ਦੇ ਨਾਲ ਏਰੀਆ ਦਾ ਬੜਾ ਵਿਕਾਸ ਹੋਣਾ ਹੈ ਕਿਉਂਕਿ ਇਹ ਜੋ ਪੋਟਾਸ਼ ਨਿਕਲੇਗੇ ਇਹਨੂੰ ਪ੍ਰੋਸੈਸ ਵੀ ਹੋਣਾ ਹੈ। ਉਹਦੇ ਲਈ ਇੰਡਸਟਰੀ ਵੀ ਲੱਗਣੀ ਹੈ। ਲੋਕਾਂ ਨੂੰ ਰੁਜ਼ਗਾਰ ਵੀ ਮਿਲਣਾ ਹੈ। ਤੇ ਪੰਜਾਬ ਦੀ ਜਿਹੜੀ ਵਿੱਤੀ ਸਥਿਤੀ ਹੈ ਉਹਨੂੰ ਵੀ ਇੱਕ ਬਹੁਤ ਵੱਡਾ ਖਲਾਰਾ ਮਿਲਣਾ ਹੈ। ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਸੀ ਕਿ ਅਸੀਂ ਮਾਈਨਿੰਗ ਦੇ ਇਸ ਦੇ ਰਸਤੇ ਦੇ ਰਹੀ ਕਿਉਂਕਿ ਹਰ ਇੱਕ ਦੀ ਧਿਆਨ ਸੀ ਉਹਨਾਂ ਦੇ। ਤਾਂ ਮੈਨੂੰ ਇਹ ਲੱਗਦਾ ਹੈ ਕਿ ਅਸੀਂ ਉਹ ਵੀ ਟੀਚਾ ਸੀ ਪੂਰਾ ਕਰਾਂਗੇ ਤੇ ਵੱਡੀ ਮਾਤਰਾ ਦੇ ਵਿੱਚ ਸਾਨੂੰ ਇੱਥੇ ਜਿਹੜੀ ਪੋਟਾਸ਼ ਹੈ ਦੇਸ਼ ਆਤਮ ਨਿਰਭਰ ਹੋਏਗਾ ਫੋਰਨ ਕਰੰਸੀ ਬਚੇਗੀ ਅਸੀਂ ਇੰਪੋਰਟ ਕਰਦੇ ਆ ਜੇ ਸਭ ਠੀਕ ਠਾਕ ਰਹਿਤਾ ਅਸੀਂ ਐਕਸਪੋਰਟ ਵੀ ਕਰ ਸਕਦੇ ਆ ਸੋ ਇਹ ਬਹੁਤ ਵੱਡੀ ਮੈਸ ਕਹਿ ਸਕਦਾ ਖਾਸ ਤੌਰ ਤੇ ਇਸ ਜ਼ਿਲ੍ਹੇ ਦੇ ਪ੍ਰਤੀ ਦੋਹਾਂ ਜ਼ਿਲ੍ਹਿਆਂ ਦੇ ਪ੍ਰਤੀ ਬਹੁਤ ਵੱਡੀ ਇਹ ਪ੍ਰਾਪਤੀ ਹੈ ਸਾਡੀ ਜਿਹਦੇ ਵੱਲ ਅਸੀਂ ਅੱਗੇ ਵਧਿਆਂ ਤੇ ਮੈਂ ਜਿੱਥੇ ਇਹ ਸਾਰਾ ਸਰਵੇ ਦੀ ਗੱਲ ਕੀਤੀ ਹੈ ਉੱਥੇ ਮੈਂ ਇਹ ਵੀ ਕਹਿਣੀ ਚਾਹੂੰਗਾ ਕਿ ਜਦੋਂ ਉੱਥੇ ਸਾਡੀ ਮੀਟਿੰਗ ਹੋਈ ਸੀ ਮਾਨਯਾ ਮੰਤਰੀ ਜੀ ਜੀ ਕ੍ਰਿਸ਼ਨ ਰੈਡੀ ਜੀ ਤੇ ਸਕਟੀ ਮਾਈਨਿੰਗ ਨਾਲ ਤਾਂ ਉਹਨਾਂ ਦਾ ਵੀ ਰਿਸਪੌਂਸ ਜੋ ਵਧੀਆ ਰਿਸਪੌਂਸ ਸੀ ਪੋਜ਼ਿਟਿਵ ਰਿਸਪੌਂਸ ਸੀ ਉਹਨਾਂ ਦਾ ਤਾਂ ਉਹਨਾਂ ਨੇ ਕਿਹਾ ਸੀ ਵੀ ਤੁਸੀਂ ਉੱਥੇ ਜਾ ਕੇ ਸਟੱਡੀ ਕਰੋ ਜੋ ਵੀ ਸਾਡੀ ਹੈਲਪ ਹੋਏਗੀ ਅਸੀਂ ਕਰਾਂਗੇ ਤੇ ਨੈਕਸਟ ਅਸੀਂ ਕੁਝ ਦਿਨਾਂ ਦੇ ਵਿੱਚ ਉਹਨਾਂ ਤੋਂ ਸਮਾਂ ਲੈ ਕੇ ਉੱਥੇ ਵੀ ਮਿਲਣਾ ਤੇ ਉੱਥੇ ਜਾ ਕੇ ਇਹ ਸਬੰਧ ਦੇ ਵਿੱਚ ਜਿੰਨਾ ਵੀ ਛੇਤੀ ਤੇ ਵਧੀਆ ਟੰਗ ਦੇ ਨਾਲ ਹੋ ਸਕੂਗਾ ਉਹ ਅਸੀਂ ਉੱਥੇ ਜਾ ਕੇ ਕਰਾਂਗੇ ਤੇ ਬਾਕੀ ਜੋ ਇਸ ਦੀ ਕੰਪੋਜ਼ਿਟ ਲਾਇਸੈਂਸ ਜਿਹੜੀ ਮਤਲਬ ਇਸ ਸਿਸਟਮ ਨਾਲ ਬੰਨਣਾ ਹੈ ਜਿਹੜੀ ਵੀ ਕੋਈ ਕੰਪਨੀ ਆਉਂਦੀ ਆ ਏਜੰਸੀ ਆਉਂਦੀ ਆ ਤਾਂ ਉਹ ਹੀ ਸਾਰਾ ਕੁਝ ਕਰੂਗੀ ਉਹਨਾਂ ਨੂੰ ਕੰਪੋਜ਼ਿਟ ਲਾਇਸੈਂਸ ਲਈ ਕਵਰ ਵਾਲਾ ਜਿਹੜੀ ਨਿਲਾਮੀ ਹੈ ਇਹਦੀ ਸਹਿਮਤੀ ਜਿਹੜੀ ਅਸੀਂ 11 7 2024 ਨੂੰ ਉਹ ਸਾਡੇ ਵੱਲੋਂ ਦੇ ਦਿੱਤੀ ਗਈ ਹੈ ਤੇ ਹੁਣ ਅੱਗੇ ਆਕਸ਼ਨ ਦਾ ਹੀ ਪ੍ਰੋਸੈਸ ਹੈ ਦਾ ਉਹ ਅਸੀਂ ਕੁਝ ਦਿਨਾਂ ਦੇ ਵਿੱਚ ਪੂਰਾ ਕਰਾਂਗੇ ਸਰੇ 10.2 ਦੇ ਵਿੱਚ ਜਕੜੇ ਦਾ ਪਤਾ ਲੱਗ ਗਿਆ ਕਿੰਨਾ ਰਕਬਾ ਜਿਹੜਾ ਇਹ ਪੋਟਾਸ਼ ਦੇ ਲਿਖੇ ਗਏ ਰਕਬਾ ਅਸੀਂ ਵੈਸੇ ਕਰੀ 18 ਕਿਲੋਮੀਟਰ ਦੇ ਏਰੀਆ ਦੇ ਵਿੱਚ ਹੈ ਇਹ 10.2 ਦਿਨਾ ਪੁਆਇੰਟਾ ਦੇ ਪਰ ਅਸੀਂ ਇਸ ਦੇ ਹਲੇ ਜਿਵੇਂ ਪਹਿਲਾਂ ਦੱਸਿਆ ਅੱਗੇ ਪਿੱਛੇ ਚੱਲ ਰਹੇ ਹਾਂ ਜਿੱਥੇ ਕਿਤੇ ਹੋਰ ਵੀ ਨੇ ਹਲੇ ਤੱਕ ਇਹ ਗੱਲ ਸਾਹਮਣੇ ਆਈ ਹੈ ਤੇ ਇਹਨਾਂ ਵਿੱਚ ਹੀ ਮੇਰੇ ਖਿਆਲ ਦੇ ਵਿੱਚ ਅੱਡੀ ਸਫੀਸ਼ੀਐਂਟ ਕੁਆਂਟੀਟੀ ਹੈ ਸਾਡੇ ਕੋਲੇ ਕਿ ਬੜੇ ਸਾਲਾਂ ਤੱਕ ਸਾਨੂੰ ਕਦੇ ਇੰਪੋਰਟ ਕਰਨ ਦੀ ਲੋੜ ਨਹੀਂ ਪੈਗੀ ਸਰ ਤੁਸੀਂ ਜਾ ਸੀ ਵੀ ਆਪਣੇ ਆਪਣੇ ਜਿਹੜੇ ਐਕਵਾਡਮੀ ਕੀਤੀ ਜਾਣੀ ਲੈਣ ਬਾਅਦ ਵਿੱਚ ਜੇ ਲੇਕਿਨ ਇਹ ਪੋਟਾਸ਼ ਕੱਢੀ ਜਾਏਗੀ ਰੱਖੀ ਜਾਏਗੀ ਸਟੋਰ ਕੀਤੀ ਜਾਏਗੀ ਉਹਦੇ ਡ੍ਰਿਲਿੰਗ ਕੀਤੀ ਜਾਏਗੀ ਤਾਂ ਫਿਰ ਉਹ ਲੈਂਡ ਤੇ ਬਿਲ ਦੀ ਫਾਰਮਰਸ ਅਲਾਉਡ ਟੂ ਡੂ ਸੋ ਤਕੋ ਡਿਲ ਕਰ ਲਈ ਕਿਤੇ ਉਸ ਡਿਲ ਦੇ ਨਾਲੋਂ ਨੀਚੋਂ ਕਢ ਲਈ ਥੈਨ ਇਹ ਇਸ ਤਰ੍ਹਾਂ ਨਹੀਂ ਵੀ ਪੋਟਾਸ਼ ਹੀ ਅੰਦਰੋਂ ਨਿਕਲਣੀ ਹੈ ਤੇ ਉਹੀ ਯੂਜ਼ ਹੋ ਜਾਣੀ ਹੈ ਇਹ ਪ੍ਰੋਸੈਸ ਹੁੰਦਾ ਤਾਂ ਉਹ ਨਿਕਲ ਕੇ ਉੱਥੋਂ ਫੈਕਟਰੀਆਂ ਦੇ ਵਿੱਚ ਜਾਏਗੀ ਉਹ ਫੈਕਟਰੀ ਇੱਥੇ ਲੱਗਦੀ ਹੈ ਕਿੱਥੇ ਲੱਗਦੀ ਹੈ ਉਹ ਜਿੱਥੇ ਲੱਗੇਗੀ ਉੱਥੇ ਜਾਏਗੀ ਲੈਟ ਦਾ ਇਸਤੇਮਾਲ ਕੀਤਾ ਜਾਏਗੀ ਨਾਲੀ ਉਹ ਜਿੱਥੋਂ ਨਿਕਲੇਗੀ ਨਹੀਂ ਉੱਥੇ ਕੋਈ ਲੈਨ ਨਹੀਂ ਇਸਤੇਮਾਲ ਨੇ ਉੱਥੇ ਤਾਂ ਸਿੰਪਲ ਇੱਕ ਤੁਸੀਂ ਦੇਖੋ ਜੇ ਸ਼ੇਰੇਵਾਲਾ ਮੈਂ ਜਾ ਕੇ ਆਇਆ ਉੱਥੇ ਚਿੱਥੋਂ ਪਤਾ ਕੀਤਾ ਤਾਂ ਸਿੰਪਲ ਇੱਕ ਠੇਜ ਦਾ ਬੋਰ ਕੀਤਾ ਹੈ 867 ਫੁੱਟ 867 ਮੀਟਰ 867 ਮੀਟਰ ਅਸੀਂ نیچے ਗਏ ਆਉਂਦੇ ਉਹ ਤਾਂ ਇੱਕ ਸਿੰਪਲ ਜਿਸ ਤਰ੍ਹਾਂ ਬੋਰ ਹੁੰਦਾ ਉਹ ਬੋਰ ਹੈ ਇੱਕ ਉਹ ਜਿਸ ਤਰ੍ਹਾਂ ਪਹਿਲਾਂ ਕਿਹਾ ਵੀ ਇੱਕ ਆਪਰੇਸ਼ਨ ਦੀ ਗੱਲ ਆ ਉਪਾਕੇ ਤੇ ਸਾਰੇ ਸ਼ੀਰਚ ਫੇਰ ਦੋੰਦੇ ਨੇ ਡਾਕਟਰ ਉਹਦੇ ਨਾਲ ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ ਕਿਸੇ ਜ਼ਮੀਨ ਦਾ ਕੋਈ ਖਰਾਬ ਨਹੀਂ ਹੋਣੀ ਜ਼ਮੀਨ ਨਾ ਕੋਈ ਕਿਸੇ ਤਰ੍ਹਾਂ ਦਾ ਜਿਵੇਂ ਪਹਿਲਾਂ ਦੱਸਿਆ ਕਿ ਹੋਰ ਵੀ ਕਈ ਚੀਜ਼ਾਂ ਇਸ ਦੇ ਨਾਲ ਸਰਵੇ ਹੋਣਗੀਆਂ এনवायरमेंट ਤੇ ਕੀ ਆ ਕੁਝ ਵੀ ਹਰ ਇੱਕ ਚੀਜ਼ ਦਾ ਤਸੱਲੀ ਕਿਉਂਕਿ ਅਸੀਂ ਭਗਵੰਤ ਮਾਨ ਜੀ ਦੀ ਸਰਕਾਰ ਹੈ ਜਿਹੜੀ ਅਸੀਂ ਲੋਕਾਂ ਦੀ ਸੇਵਾ ਦੇ ਲਈ ਵਚਨਬੱਧ ਅਸੀਂ ਲੋਕਾਂ ਦੇ ਭਲੇ ਦੇ ਲਈ ਵਚਨਬੱਧ ਸੋ ਇਹ ਜੋ ਕੁਝ ਗੱਲਾਂ ਮਤਲਬ ਅ ਕਿਸੇ ਵੀ ਸ਼ੰਕਾ ਹੋ ਗਈ ਕਿਸ ਤਰੀਕੇ ਨਾਲ ਵੀ ਹੋ ਗਈ ਮੈਂ ਉਹ ਸਾਰੇ ਨੂੰ ਮਿਲ ਕੇ ਆਇਆ ਕਿਉਂਕਿ ਕਈ ਵਾਰੀ ਪਤਾ ਨਹੀਂ ਹੁੰਦਾ ਨਾ ਜਦੋਂ ਤਾਂ ਲੱਗਦਾ ਵੀ ਇਸ ਤਰ੍ਹਾਂ ਹੁੰਦਾ ਉਹ ਤੇ ਮੈਨੂੰ ਦੱਸਿਆ ਗਿਆ ਕਿਸੇ ਨੇ ਕਹਤਾ ਜੀ ਕਹਿੰਦੇ ਜ਼ਮੀਨ ਦੇ ਆ ਆਡੈਂਟੀਫਾਈ ਕਰ ਰਹੇ ਸੀ ਵੀ ਉਹ ਜ਼ਮੀਨ ਕਿ ਸਾਨੂੰ ਆਇਆ ਹੋ ਗਿਆ ਵੀ ਕਿਤੇ ਐਕਵਾਇਰ ਕਰ ਰਹੇ ਨੇ ਆਡੈਂਟੀਫਿਕੇਸ਼ਨ ਦਾ ਮਤਲਬ ਆਡੈਂਟੀਫਾਈ ਕਿ ਇਸ ਜ਼ਮੀਨ ਦੇ نیچے ਹੈ ਹੁਣ ਸੋਨਾ ਹੈ ਲੋਹਾ ਹੈ ਸਾਰਾ ਉੜੀਸਾ ਦੇ ਵਿੱਚ 25% ਦੇਸ਼ ਦਾ ਉੱਥੋਂ ਨਿਕਲਦਾ। ਤੋਂ ਸਾਰਾ ਖਾਣਾ ਚੋਂ ਨਿਕਲਦਾ। ਪਰ ਇਹ ਜਿਹੜਾ ਹੈ ਪੁਰਸ਼ ਦੇ ਇਹਦਾ ਸਿਸਟਮ ਅਲੱਗ ਹੈ। ਇਹ ਸਿਰਫ ਤੇ ਸਿਰਫ ਡਿਲ ਦੇ ਨਾਲ ਹੀ ਕੱਢਣਾ ਹੈ। ਹੁਣ ਅਗੇ ਕਿੱਥੇ ਇਹਦੇ ਵਿੱਚ ਕੱਲੀ ਪੋਟਾਸ਼ ਜਿਹੜੀ ਨਿਕਲਣੀ ਆ ਉਹਦੇ ਚ ਨਾਲ ਸਾਲਟ ਦਾ ਵੀ ਹੈ ਨਾ ਜੀ ਸਾਲਟ ਦਾ ਸਾਲਟ ਦਾ ਵੀ ਨਿਕਲਣਾ। ਸੋ ਉਹਨੂੰ ਪ੍ਰੋਸੈਸ ਹੋਣਾ ਸਾਰਾ। ਉਹ ਫੈਕਟਰੀ ਦੇ ਵਿੱਚ ਜਾ ਕੇ ਹੋਣਾ। ਸਰੇ ਪੰਜਾਬ ਦੇ ਤਿੰਨ 3.1 ਫਾਈਲ ਕਾ ਡਿਸਟ੍ਰਿਕਟ ਦੇ ਅੰਦਰ ਹੀ ਆਈ ਨਹੀਂ ਹੈ ਇਸ ਤੋਂ ਇਲਾਵਾ ਕਿਤੇ ਹੈ ਜੀ ਆ ਦੇਖੋ ਤਿੰਨ ਪਿੰਡ ਮੈਂ ਦੱਸੇ ਨੇ ਕਵਰ ਵਾਲਾ ਫਾਜ਼ਲ ਕਾ ਤੇ ਮੁਖਸਰ ਇਸ ਤੋਂ ਇਲਾਵਾ ਕਿਤੇ ਅਦਰ ਉਹ ਹਲੇ ਕਰਾਂਗੇ ਇਸ ਤੋਂ ਬਾਅਦ ਕਿਉਂਕਿ ਉਹ ਚੱਲ ਰਹੀ ਹੈ ਰਾਜਸਥਾਨ ਵਾਲੇ ਤੋਂ ਚੱਲ ਰਹੀ ਹੈ ਮਿਲ ਰਹੀ ਹੈ ਇੱਧਰ ਉੱਧਰ ਵੀ ਹਲੇ ਅਸੀਂ 8 ਪੁਆਇੰਟਾਂ ਤੇ ਕੀਤਾ ਸੀ ਹੋਰ ਵੀ ਕਰਾਂਗੇ ਕਿੰਨਾ ਰੈਵਨਿਊ ਐਕਸਪੈਕਟ ਕਰੀਏ ਸਭਾ ਨੂੰ ਦੇਖੋ ਜੋ ਸਦਰ ਟੀਚਰ ਹੈ ਤਾਂ ਚਲੋ ਹਲੇ ਮੈਂ ਇਹ ਸੁਣਉ ਨਹੀਂ ਕਰ ਸਕਦਾ ਪਰ ਇਹ ਹੈ ਵੀ ਇੱਕ ਪੰਜਾਬ ਨੂੰ ਇੱਕ بڑا ਪੰਜਾਬ ਦਾ ਇੱਕ ਮਾਈਨਿੰਗ ਦੇ ਵਿੱਚ ਜੋ ਅੱਜ ਪੰਜਾਬ ਸੈੱਡ ਤੇ ਗ੍ਰੇਵਲ ਦੇ ਉੱਤੇ ਮਾਈਨਿੰਗ ਦੀ ਗੱਲ ਚੱਲਦੀ ਹੈ ਤਾਂ ਪੂਰੇ ਦੇਸ਼ ਦੇ ਵਿੱਚ ਕੁੜੀਸਾ ਦਾ ਨਾਂ ਹੈ ਮਾਈਨਸ ਦੇ ਵਿੱਚ ਮਾਈਨਿੰਗ ਰੈਵਨੂ ਦੇ ਵਿੱਚ ਤਾਂ ਮੈਂ ਸਮਝਦਾ ਵੀ ਇਹ ਸਾਰਾ ਠੀਕ ਠਾਕ ਹੋਇਆ ਭਗਵਾਨ ਨੇ ਕਿਰਪਾ ਕੀਤੀ ਦ ਮਾਈਨਿੰਗ ਇਹਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇੱਕ ਪੰਜਾਬ ਦਾ ਨਾ ਹੋਏ ਸਰ ਗਵਰਨਮੈਂਟ ਜਿਹੜਾ ਹੈ ਇਸ ਦਾ ਸੈਂਡ ਰੈਵਨਿਊ ਕਿੰਨਾ ਕਲੈਕਟ ਕਰ ਪਾ ਰਹੀ ਹੈ ਸਰ ਔਰ ਜਿਹੜਾ ਗਵਰਨਮੈਂਟ ਨੇ ਕਲੇਮ ਕੀਤਾ ਸੀ ਅਸੀਂ 20000 ਕਰੋੜ ਰੁਪਏ ਕਮਾਈ ਕਰਾਂਗੇ ਲੋਕਾਂ ਨੂੰ ਤਾਂ ਬਹੁਤ ਮਹਿੰਗਾ ਮਿਲਦਾ ਸੈਂਡ ਇੱਥੇ ਆਲੇ ਕਿ ਲਿਗਮ ਪਾਈ ਨਹੀਂ ਵੀ ਨਹੀਂ ਅੰਗੇ ਤੇ ਕੋਈ ਨਹੀਂ ਟੈਨ ਪੀਪਲ ਆਰ ਗੈਟਿੰਗ ਇਟ ਟੂ ਮੱਚ ਓਨ ਦੀ ਹਾਈ ਪ੍ਰਾਈਸਿਸ ਇੱਕ ਟ੍ਰੈਕਟਰ 10000 ਦਾ ਟ੍ਰੈਕਟਰ ਟਰਾਲੀ ਮਿਲਦਾ ਲੋਕਾਂ ਨੂੰ ਸੈਂਡ ਦਾ ਅਕੀ ਜਿਹੜਾ ਗਵਰਨਮੈਂਟ ਅਚੀਵ ਕਰਦਾ ਜਿਹੜਾ ਟਾਰਗੇਟ ਗਵਰਨਮੈਂਟ ਨੇ ਸੋਚਿਆ ਸੀ ਵੀ ਸਾਨੂੰ ਮਿਲੇਗਾ ਹਰ ਸਾਲ ਇਹਦੇ ਰੈਵਨਿਊ ਮਿਲੇਗਾ ਸੈਂਡ ਮਾਈਨਿੰਗ ਤੋਂ ਪੰਜਾਬ ਦੇ ਵਿੱਚ ਸੈਂਡ ਮਾਈਨਿੰਗ ਤੇ ਨਹੀਂ ਅਸੀਂ ਕਿਹਾ ਸੀ ਅਸੀਂ ਮਾਈਨਿੰਗ ਦੀ ਗੱਲ ਕੀਤੀ ਸੀ ਮਾਈਨਿੰਗ ਮੀਨ ਜ ਮਾਈਨਿੰਗ ਕੋ ਹਰ ਚੀਜ਼ ਹੋ ਸਕਦੀ ਹੈ ਇਹ ਮਾਈਨਿੰਗ ਹੀ ਹੈ ਨਾ ਅਸੀਂ ਜੋ ਕਿਹਾ ਸੀ ਬਿਲਕੁਲ ਦੇਖ ਕੇ ਕਿਹਾ ਸੀ ਇਹ ਸਾਡੇ ਧਿਆਨ ਦੇ ਵਿੱਚ ਹੈ ਅਸੀਂ ਲੱਗੇ ਹੋਏ ਹਾਂ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਸਨ 80 ਦੇ ਵਿੱਚ ਇਹਦੀ ਸਟਾਰਟਿੰਗ ਸਨ 1980 ਦੇ ਵਿੱਚ ਹੋਈ ਹੋਈ ਹੈ एक्सप्लोरेशन 1980 ਦੇ ਵਿੱਚ ਆ ਪਰ ਉਸ ਤੋਂ ਬਾਅਦ ਧਿਆਨ ਨਹੀਂ ਕਿਸੇ ਨੇ ਕੀਤਾ ਤੇ ਫਿਰ ਸਤਾਰਾਂ ਗਵਰਨਮੈਂਟ ਹਾਂ ਜਨਰੇਟ ਕਰ ਪਾਦੀ ਹੈ ਮਾਈਨਿੰਗ ਤੋਂ ਮੈਂ ਉਸੇ ਗੱਲ ਕਰਦਾ ਉਹ ਮਤਲਬ ਇਹ 17 ਤੋਂ 21 ਤੱਕ ਫਿਰ ਚੱਲੀ ਚਾਰ ਵਾਰੀ ਚੱਲੀ ਸਿਰਫ ਪਰ ਅਸੀਂ ਇਸ ਨੂੰ ਬੜਾ ਤੇਜ਼ੀ ਦੇ ਨਾਲ ਚਲਾਇਆ ਹੋਇਆ ਅਸੀਂ ਜੋ ਕਿਹਾ ਸੀ ਸ਼ਾਇਦ ਅਸੀਂ ਉਸ ਤੋਂ ਅੱਗੇ ਵੀ ਪਹੁੰਚ ਜਾਈਏ ਪਰ ਸਾਡਾ ਇਹ ਪ੍ਰੋਸੈਸ ਅਸੀਂ ਬਹੁਤ ਛੇਤੀ ਪੂਰਾ ਕਰਨ ਜਾ ਰਹੇ ਹਾਂ ਬਾਕੀ ਸੈਂਟ ਤੇ ਗ੍ਰੇਵਲ ਜਿਹੜਾ ਹੈ ਉਹ ਤੋਂ ਤਾਂ ਸਾਨੂੰ ਜਿੰਨੀ ਕਮਾਈ ਪਰ ਕੰਪੈਰੀਟਿਵਲੀ ਪਿੱਛੇ ਤੋਂ ਸਾਨੂੰ ਕੰਪੈਰੀਟਿਵਲੀ 288 ਕਰੋੜ ਰੁਪਏ ਦੀ ਕਮਾਈ ਹੈ ਇਸ ਤੋਂ ਤੇ ਜਿਹੜਾ ਰੇਤਾ ਬਜਰੀ ਪੀਐਮਐਸ ਨੇ ਸਾਡੀਆਂ 288 ਕਰੋੜ ਪਾ ਲਈਆਂ ਸੀ ਹਾਂ ਪਿਛਲੇ ਸਾਲ ਸਾਨੂੰ 288 ਕਰੋੜ ਰੁਪਏ ਮਿਲੇ ਤੇ ਜਿੱਥੇ ਤੱਕ ਸਸਤਾ ਰੇਤਾ ਬਜਰੀ ਦਾ تعلق ਆ ਸਾਡੀਆਂ ਪੀਐਮਐਸ ਸਗੇ ਨੇ ਤੇ ਸਾਡੇ 5 ਰੁਪਏ ਕੋਈ ਜਾਵੇ ਟਰਾਲੀ ਤੇ ਉੱਥੇ ਲੈ ਲੈ ਕਿਧਰੋਂ ਨਹੀਂ ਮਿਲਦਾ ਦੇ ਕੋ ਉੱਥੇ ਤੁਸੀਂ ਜੋ ਉਸ ਦਾ ਸਿਸਟਮ ਹੈ ਕਿ ਉੱਥੇ ਆਪ ਹੀ ਜਾ ਕੇ ਉੱਥੇ ਮਸ਼ੀਨ ਨਹੀਂ ਲੱਗ ਸਕਦੀ ਉੱਥੇ ਜਾ ਕੇ ਉਹਨਾਂ ਲੋਕਾਂ ਲਈ ਕੀਤਾ ਗਿਆ ਸੀ ਕਿ ਜਾਓ ਤੇ ਉੱਥੇ ਰੇਤਾ ਤੁਸੀਂ ਚੱਕ ਲਓ ਸਰ ਲੀਗਲ ਪਾਇਰੀ ਨਹੀਂ ਆ ਗਈ ਸਰ ਉਹ ਮਿਲ ਜਣਗੇ ਤਾਂ ਜੋ ਸਰਕਾਰੀ ਖੱਡਾ ਬੰਦ ਲੇਟਿਸਟ ਦੇ ਅੰਦਰ ਉਹਦੇ ਵਿੱਚ ਨਾ ਸਰ ਇੱਥੇ ਪ੍ਰੋਬਲਮ ਸਰ ਲੀਗਲ ਫਾੜੀ ਨਹੀਂ ਆ ਗਈ ਸਰ ਮੈਨੂੰ ਮਿਲਣ ਆਰਮੀ ਸਾਨੂੰ ਪਰਮਿਸ਼ਨ ਨਹੀਂ ਦੇ ਰਹੀ ਜੀ ਇੱਥੇ ਹਾਂ ਮੈਂ ਦੱਸ ਦੇ ਸਾਰਾ ਹੈਗਾ ਉਹ ਇਸ ਤਰ੍ਹਾਂ ਹੈ ਦੇਖੋ ਜਿੱਥੇ ਖੱਡਾ ਨਹੀਂ ਹੈ ਗਿਆ ਤੱਕ ਖੱਡਾ ਤਾਂ ਨਹੀਂ ਬਣ ਸਕਦੀਆਂ ਹੁਣ ਇਹਨਾਂ ਜ਼ਿਲ੍ਹਕਾਂ ਦੇ ਵਿੱਚ ਜਿੱਥੇ ਵੀ ਕਿਤੇ ਰਿਵਰ ਦਾ ਹੈ ਡੀਸੈਲਟਿੰਗ ਦਾ ਸਿਸਟਮ ਹੈ ਬਾਰਡਰ ਏਰੀਆ ਦੇ ਵਿੱਚ ਅਸੀਂ ਕਿਉਂਕਿ ਦੇਸ਼ ਦੀ ਡਿਫੈਂਸ ਮਿਨਿਸਟਰੀ ਜੋ ਵੀ ਤੈਅ ਕਰਦੀ ਹੈ ਬਾਰਡਰ ਏਰੀਆ ਹੋਣ ਕਰਕੇ ਪਾਸੀ ਉਹਨੂੰ ਫੋਲੋ ਕਰਦੇ ਹਾਂ ਹੁਣ ਪਹਿਲਾਂ 5 ਕਿਲੋਮੀਟਰ ਦਾ ਸੀ ਕਿ ਬਾਰਡਰ ਤੋਂ 5 ਕਿਲੋਮੀਟਰ ਤੱਕ ਤੁਸੀਂ ਕੋਈ ਮਾਈਨਿੰਗ ਜਾਂ ਡੀਸੀ ਨਹੀਂ ਕੁਝ ਨਹੀਂ ਕਰ ਸਕਦੇ ਹੁਣ ਉਹ 20 ਕਿਲੋਮੀਟਰ ਕੀਤਾ ਗਿਆ ਤਾਂ ਹੁਣ 20 ਕਿਲੋਮੀਟਰ ਦੈਟ ਇਜ਼ ਟੂ ਮਚ 20 ਕਿਲੋਮੀਟਰ ਦਾ دریا ਹੈ دریا ਨੇ ਤਾਂ ਆਪਣਾ ਰਸਤਾ ਲੈਣਾ ਨਾ ਜੇ ਇੱਕ ਜਗ੍ਹਾ ਕਿਤੇ ਮੂਰੇ ਰੇਤਾ ਪਿਆ ਹੈ ਜਾਂ ਕੋਈ ਢਿੱਗ ਬਣ ਗਈ ਤਾਂ دریا ਤਾਂ ਉਹਦਾ ਰਸ ਪਾਣੀ ਚੱਲੇਗਾ ਉਹ ਸੋ ਮੈਂ ਇਹ ਗੱਲ ਵੀ ਉੱਥੇ ਕੀਤੀ ਸੀ ਤਾਂ ਮੰਤਰੀ ਸਾਹਿਬ ਨੇ ਇਹ ਗੱਲ ਕਹੀ ਸੈਂਟਰ ਦੇ ਆਨੇ ਕਿ ਤੁਸੀਂ ਇਹ ਡਿਫੈਂਸ ਮਿਨਿਸਟਰੀ ਦੇ ਨਾਲ ਕੰਟੈਕਟ ਕਰੋ। ਹੁਣ 20 ਕਿਲੋਮੀਟਰ ਦਾ ਹਾਈ ਕੋਰਟ ਦੇ ਵਿੱਚ ਵੀ ਕੇਸ ਚੱਲ ਰਹੇ ਆ। ਤਾਂ ਉੱਥੇ ਵੀ ਅਸੀਂ ਇਸ ਨੂੰ ਡਿਫੈਂਡ ਕਰਾਂਗੇ ਪਰ ਜਿੱਥੇ ਖੱਡਾਂ ਹੈਗੀਆਂ ਨੇ ਹੁਣ ਇੱਥੇ ਵੀ ਅਸੀਂ ਹੁਣ 104 ਖੱਡਾਂ ਨੇ ਜਿਹੜੀਆਂ ਇਨ ਨੀਅਰ ਫਿਊਚਰ ਅਪ ਟੂ 31 ਮਾਰਚ ਸਾਡੀ ਕੋਸ਼ਿਸ਼ ਹੈ ਕਿ ਅਪ ਟੂ 31 ਮਾਰਚ ਅਸੀਂ 104 ਖੱਡਾਂ ਨੇ ਜਿਹੜੀਆਂ ਉਹ ਨਵੀਆਂ ਚਲਾਉਣ ਜਾ ਰਹੀਆਂ ਪੰਜਾਬ ਵਿੱਚ ਪੰਜਾਬ ਦੇ ਵਿੱਚ ਤੇ ਡੀਸੈਟਿੰਗ ਦਾ ਵੀ ਹੁਣ ਜਿੱਥੇ ਦਰਿਆ ਦੇ ਵਿੱਚ ਰੇਤਾ ਜਮਾ ਹੋ ਗਿਆ ਤਾਂ ਉਹ ਡੀਸੈਟਿੰਗ ਦੇ ਰਾਹੀਂ ਅਸੀਂ ਉਹ ਵੀ ਕਰੀਬ 27 ਸਟਾਈ ਸਟਾਈ ਕਿਤੇ ਨੇ ਆਇਡੈਂਟੀਫਾਈ ਕਰੇ ਕਸ਼ੂਮਰ ਮਾਰਜੀ ਦਾ ਨਾਮ ਹੈ ਸਾਹਿਬ ਕਰੀਬ 27 ਅਸੀਂ ਉਹ ਜਗ੍ਹਾ ਵੀ ਆਇਡੈਂਟੀਫਾਈ ਕੀਤੀਆਂ ਨੇ ਜਿੱਥੇ ਦਰਿਆ ਵਗਦਾ ਹੈ ਤੇ ਦਰਿਆ ਵਗਦੇ ਦੇ ਵਿੱਚ ਜਿੱਥੇ ਕੁਦਰਤ ਦੇਖੋ ਕਿੰਨੀ ਆਪਣੇ ਤੇ ਮਿਹਰਬਾਨ ਹੈ ਕਿ ਅਸੀਂ ਤਾਂ 6 ਮਹੀਨੇ ਕੱਢੀ ਜਾਂਦੇ ਆ ਤੇ ਕੁਦਰਤ 3 ਮਹੀਨਾ ਚ ਫੇਰ ਉੱਥੇ ਪਰਦਾਂਦੀ ਹੈ ਪਰ ਸਾਨੂੰ ਦਿੱਕਤ ਥੋੜੀ ਜਿਹੀ ਆ ਰਾਵੀ ਵਿਆਸ ਸਤਲੁਜ ਸਾਡੇ ਤਿੰਨ ਦਿਆਲ ਰਾਵੀ ਤੇ ਵਿਆਸ ਕਿਉਂਕਿ ਬਾਰਡਰ ਜਿਹੇ ਦੇ ਹੋਣ ਕਰਕੇ ਉੱਥੇ ਟੀ ਸੈਟਿੰਗ ਦੀ ਵੀ ਰਿਤਾ ਪੱਡਣ ਦੀ ਵੀ ਉੱਥੇ ਥੋੜੀ ਜਿਹੀ ਦਿੱਕਤ ਹੈਗੀ ਆ ਸਾਡੇ ਕੋਲ ਇੱਕਲਾ ਸਤਰੁਜ ਰਿਵਰ ਹੈ ਜਿਹੜਾ ਉਹ ਬਚਦਾ ਪਰ ਅਸੀਂ 104 ਤਾਂ ਮਾਈਨਿੰਗ ਸਾਈਟਸ ਤੇ ਕਰੀਬ 27 ਰੀਸੈਟਿੰਗ ਦੇ ਪੁਆਇੰਟ ਨੇ ਜਿਹੜੇ ਆਇਡੈਂਟੀਫਾਈ ਕੀਤੇ ਨੇ ਉਹ ਛੇਤੀ ਅਸੀਂ ਅਪ ਟੂ 31 ਮਾਰਚ ਸਾਡੀ ਕੋਸ਼ਿਸ਼ ਹੈ ਕਿ ਉੱਥੇ ਉਕਸਨ ਉਹਨਾਂ ਦੀ ਕਰ ਦਈਏ ਕਿਉਂਕਿ ਉਹਦੇ ਨਾਲ ਅਵੇਲੇਬਿਲਟੀ ਰੇਤਾ ਬਜਰੀ ਜਿਆਦਾ ਜਦੋਂ ਇੰਨੀਆਂ ਖੱਡਾਂ ਹੋਈਆਂ ਤਾਂ ਨੇਚਰਲੀ ਆ ਫਿਰ ਉਹ ਰੇਟ ਤੇ ਵੀ ਫਰਕ ਪੈਣਾ ਉਹ ਜਿਆਦਾ ਨਿਕਲੇਗਾ ਉਹ ਸਾਡੀ ਕੋਸ਼ਿਸ਼ ਹੈਗੀ